ਉਸ ਤੋਂ ਬਾਅਦ ਮੇਰੀ ਬੇਨਤੀ ਪ੍ਰਬੰਧਕਾਂ ਨੂੰ ਹੈ ਵੀ ਤਾਈਆਂ ਪਾ ਲਿਓ ਬਾਈ, ਜੇ ਹੁਣ ਤੋਂ ਆਵਾਜ਼ਾਂ ਮਾਰਾਂਗੇ ਤਾਂ ਫਿਰ ਅਗਲੇ ਰਾਊਂਡ ਦੀਆਂ ਜਿਹੜੀਆਂ ਟੀਮਾਂ ਨੇ ਉਹ ਗਰਾਊਂਡ 'ਚ ਆਉਣਗੀਆਂ। ਮੇਰੀ ਬੇਨਤੀ ਆ, ਕਿਉਂਕਿ ਖਿਡਾਰੀਆਂ ਨੇ ਤਿਆਰ ਹੋਣਾ, ਵੱਧ ਤੋਂ ਵੱਧ ਇਸ ਭਰਾ ਦੀ ਮਦਦ ਕਰੋ। 100-50 ਆਪਾਂ ਖੜੇ ਖੜੇ ਖਰਚ ਦਿੰਦੇ ਆ, ਪਰ ਇਹ ਕਬੱਡੀ ਦੇ ਹੀਰੇ ਆ। ਥੋੜੀ ਜਿਹੀ ਹੁਣ ਸੱਟ ਫੇਟ ਵੱਜੀ ਆ, ਨਹੀਂ ਗਰਾਊਂਡ ਜਾ ਸਕਦੇ।
ਹਾਂਜੀ, ਬਿਲਕੁਲ ਲੱਖਾ ਜੀ। ਉਧਰ ਸਾਡੇ ਬਹੁਤ ਹੀ ਸਤਿਕਾਰਯੋਗ ਪੁਸ਼ਪਿੰਦਰ ਸਿੰਘ ਜੀ ਰਾਣੋ ਸੁਪੁੱਤਰ ਸਰਪੰਚ ਰੌਣਕ ਅਮਲਾ ਸਿੰਘ ਵਾਲਾ, 11,000 ਰੁਪਏ ਤੇ ਨਾਲ ਸਾਡੇ ਜਗਸੀਰ ਸਿੰਘ ਜੀ ਅਮਲਾ ਸਿੰਘ ਵਾਲਾ 5000 ਰੁਪਏ, ਪਰਮ ਹਮੀਦੀ ਕੈਨੇਡਾ, ਉਹਨਾਂ ਵੱਲੋਂ ਵੀ 5100, ਅਰਸ਼ ਇਟਲੀ ਭੱਦਲਵੱਡ ਮੇਰੇ ਮਿੱਤਰੋ, ਉਹਨਾਂ ਵੱਲੋਂ 5100, ਹਸਨ ਚੀਮਾ ਜੀ, ਉਹਨਾਂ ਦਾ ਵੀ ਬਹੁਤ ਵੱਡਾ ਯੋਗਦਾਨ ਹੈ ਇਸ ਕਬੱਡੀ ਕੱਪ ਦੇ ਲਈ। ਹਰਵਿੰਦਰ ਮੰਡੇਰ ਹੋਣਾਂ ਦੇ ਜਿਹੜੇ ਖਾਸ ਮਿੱਤਰ ਨੇ, ਉਹਨਾਂ ਦੇ ਬਹੁਤ ਵੱਡਾ ਯੋਗਦਾਨ ਹੈ। ਮਾਈਕ ਤੇ ਬਾਈ ਲਖਦੀਪ।
ਬਾਈ, ਇਹ ਕਿਉਂਕਿ ਚਲੋ ਪਹਿਲਾਂ ਨਹੀਂ ਪਤਾ ਸੀ, ਬਾਈ ਉਹਨਾਂ ਨੇ ਹੁਣ ਦੱਸਿਆ ਵੀ ਇਹਦਾ ਐਕਸੀਡੈਂਟ ਜਿਹੜਾ ਹੋਇਆ ਨਾ, ਜਦੋਂ ਕਿਸਾਨੀ ਅੰਦੋਲਨ ਚੱਲਦਾ ਸੀਗਾ, ਉਦੋਂ ਐਕਸੀਡੈਂਟ ਹੋਇਆ। ਇਸ ਕਰਕੇ ਆਪਾਂ ਸਾਰੇ ਕਿਸਾਨ ਮਜ਼ਦੂਰ ਖੜੇ ਆ, ਵੱਧ ਤੋਂ ਵੱਧ ਇਸ ਭਰਾ ਦੀ ਆਪਾਂ ਮਦਦ ਕਰੀਏ, ਕਿਉਂਕਿ ਉਦੋਂ ਦਿੱਲੀ ਕਿਸਾਨ ਮੋਰਚੇ ਦੇ ਵਿੱਚ ਆਪਾਂ ਸਾਰਿਆਂ ਨੇ ਯੋਗਦਾਨ ਪਾਇਆ।
ਲੱਖੇ।
ਜੀ।
ਇੱਕ ਬੇਨਤੀ ਹੈ ਜੀ।
ਲੱਖੇ, ਉਰੇ ਆ।
ਇੱਕ ਮਿੰਟ ਵੀਰੇ, ਜੇ ਕਿਸੇ ਨੇ ਪ੍ਰਸ਼ਾਦਾ ਪਾਣੀ ਛਕਣਾ ਤਾਂ ਗੁਰਦੁਆਰਾ ਸਾਹਿਬ ਵਿਖੇ ਲੰਗਰ ਚੱਲਦੇ ਨੇ, ਇੱਥੇ ਜਿਹੜੇ ਥੋੜਾ ਘਣਾ ਚਾਹ ਪਾਣੀ ਦਾ ਪ੍ਰੋਗਰਾਮ ਉਹ ਪ੍ਰਬੰਧਕਾਂ ਲਈ ਹੁੰਦਾ ਹੈ। ਸੋ ਕਿਰਪਾ ਕਰਕੇ ਆ ਕੇ ਸਾਡੇ ਇੱਥੇ ਜਿਹੜੇ ਸੇਵਾਦਾਰ ਆ, ਉਹਨਾਂ ਨੂੰ ਡਿਸਟਰਬ ਨਾ ਕੀਤਾ ਜਾਵੇ। ਜਿਨ੍ਹਾਂ ਨੇ ਪ੍ਰਸ਼ਾਦਾ ਪਾਣੀ ਛਕਣਾ, ਗੁਰਦੁਆਰਾ ਸਾਹਿਬ ਵਿਖੇ ਜਾ ਕੇ ਛਕ ਸਕਦੇ ਹੋ। ਹਰਿੰਦਰ ਸਿੰਘ ਜੀ ਧਾਲੀਵਾਲ, ਹਲਕਾ ਇੰਚਾਰਜ ਆਮ ਆਪ ਬਰਨਾਲਾ, ਇਹਨਾਂ ਵੱਲੋਂ 5100 ਰੁਪਏ ਦਾ ਸਾਨੂੰ ਯੋਗਦਾਨ ਦਿੱਤਾ ਗਿਆ। ਅਸੀਂ ਸਾਡੇ ਭਰਾਵਾਂ ਦਾ ਉਚੇਚੇ ਤੌਰ ਤੇ ਧੰਨਵਾਦ ਕਰਦੇ ਹਾਂ। ਮਾਈਕ ਤੇ ਨਿੰਮਾ ਸੇਖਾ ਜੀ।
ਬਾਈ, ਪੀਜੇ ਗਰਾਊਂਡ 'ਚ ਆ ਜਾਓ। ਇੱਕ ਪ੍ਰਸ਼ਾਸਨ ਵੱਲੋਂ ਬੇਨਤੀ ਆ ਬਾਈ ਸਾਰੇ ਖਿਡਾਰੀਆਂ ਨੂੰ, ਜਿਹੜੇ ਵੀ ਖਿਡਾਰੀ ਇੱਥੇ ਤੁਸੀਂ ਪਹੁੰਚੇ ਹੋ, ਪ੍ਰਸ਼ਾਸਨ ਵੱਲੋਂ ਬੇਨਤੀ ਆ ਵੀ ਜੋ ਤੁਹਾਡੇ ਵਹੀਕਲ ਗੱਡੀਆਂ ਨੇ, ਉਹ ਸਟੇਡੀਅਮ ਦਾ ਆਪਣਾ ਜੋ ਗਰਾਊਂਡ ਹੈ, ਉਹਦੇ ਅੰਦਰ ਲਾ ਲਓ। ਇਹ ਪ੍ਰਸ਼ਾਸਨ ਵੱਲੋਂ ਬੇਨਤੀ ਆ, ਤੁਸੀਂ ਆਪ ਹੀ ਸਾਰੇ ਸਮਝਦਾਰ ਹੋ ਵੀ ਪ੍ਰਸ਼ਾਸਨ ਵੱਲੋਂ ਇਹ ਬੇਨਤੀ ਕਰਵਾਈ ਜਾ ਰਹੀ ਆ ਵੀ ਸਾਰੇ ਵਹੀਕਲ ਤੁਸੀਂ ਆਪਣੀ ਜਿਹੜੀ ਤਿਆਰੀ ਵਗੈਰਾ ਜੋ ਕਰਨੀ ਹੈ ਤੁਸੀਂ, ਉਹ ਅੰਦਰ ਹੀ ਕਰ ਲਓ। ਇਹ ਪ੍ਰਸ਼ਾਸਨ ਵੱਲੋਂ ਬੇਨਤੀ ਕਰਵਾਈ ਜਾ ਰਹੀ ਹੈ।
ਬਿਲਕੁਲ ਜੀ। ਪੰਜਾਬ ਪੁਲਿਸ ਵੱਲੋਂ ਜਿਹੜੀ ਸਮੁੱਚੇ ਕਬੱਡੀ ਖਿਡਾਰੀਆਂ ਨੂੰ ਬੇਨਤੀ ਹੈ ਵੀ ਜਿੰਨੇ ਵੀ ਪਲੇਅਰ ਸਾਡੇ ਇੱਥੇ ਪਹੁੰਚੇ ਆ ਵੀ ਦੂਰ ਦੂਰ ਕਿਸੇ ਦੀ ਗੱਡੀ ਕਿੱਧਰ ਹੈ, ਕਿਸੇ ਦੀ ਕਿੱਧਰ ਹੈ। ਸੋ ਪ੍ਰਸ਼ਾਸਨ ਵੱਲੋਂ ਬੇਨਤੀ ਹੈ ਵੀ ਜੇ ਤੁਸੀਂ ਇੱਧਰ ਕਾਲਜ ਵਾਲੀ ਸਾਈਡ ਆਪਣੀਆਂ ਗੱਡੀਆਂ ਲੈ ਆਓ ਤਾਂ ਸਾਨੂੰ ਵੀ ਜਿਹੜਾ ਉਹ ਸੁਖਾਲਾ ਹੋਵੇਗਾ। ਸੋ ਪੀਡਲ ਦੀ ਟੀਮ ਨੂੰ ਲਾਸਟ ਸੱਦਾ ਹੈ, ਹਾਕਮ ਵਾਲਾ ਤੇ ਮਹਿਲ ਕਲਾਂ, ਦੂਸਰੇ ਰਾਊਂਡ ਦਾ ਪਹਿਲਾ ਮੁਕਾਬਲਾ ਮੇਰੇ ਮਿੱਤਰੋ, ਜੱਗੂ ਹਾਕਮ ਵਾਲੀਆ ਤੇ ਨਾਲ ਕਹਿੰਦੇ ਮਹਿਲ ਕਲਾਂ ਦੀਆਂ ਟੀਮਾਂ ਦਾ ਹੋਣਾ ਹੈ। ਇਹ ਦੋਨੋਂ ਟੀਮਾਂ ਖੇਡ ਮੈਦਾਨ ਦੇ ਵਿੱਚ ਆਉਣ। ਹਾਕਮ ਵਾਲਾ ਤੇ ਮਹਿਲ ਕਲਾਂ ਸੁਰ ਸਿੰਘ ਵਾਲਾ ਵਰਸਸ ਦੋਦਾ ਧਨੌਲਾ ਤੇ ਭਿੰਡਰਾ ਸੈਦੋਕੇ ਦੀ ਟੀਮ ਜਿਹੜੀ ਇਸ ਮੁਕਾਬਲੇ ਦੇ ਵਿੱਚੋਂ ਜੇਤੂ ਦੇ ਨਾਲ ਖੇਡੇਗੀ। ਲਓ ਜੀ, ਹਾਕਮ ਵਾਲਾ, ਜੱਗੂ ਤੇ ਮਹਿਲ ਕਲਾਂ ਦੀਆਂ ਟੀਮਾਂ ਜਿਹੜੀਆਂ ਚੋਟੀ ਦੇ ਸਟਾਰਾਂ ਨਾਲ ਅੱਜ ਲੈਸ ਹੋ ਕੇ ਇਸ ਧਰਤੀ ਦੇ ਉੱਤੇ ਪੁੱਜੀਆਂ। ਲੱਖਾ ਜੀ, ਦਿਓ ਸੱਦਾ।
ਮੇਰੀ ਬੇਨਤੀ ਹੈ ਬਾਈ, ਪੀਡਲ ਪ੍ਰਬੰਧਕ ਸਾਨੂੰ ਦੱਸਣ, ਕਿਉਂਕਿ ਫਿਰ ਖਿਡਾਰੀ ਕਹਿ ਰਿਹਾ ਵੀ ਅਸੀਂ ਬਹੁਤ ਸਮੇਂ ਦੇ ਗਰਾਊਂਡ ਦੇ ਵਿੱਚ ਹੈ। ਬੇਨਤੀ ਆ ਪ੍ਰਬੰਧਕ ਆ ਕੇ ਸਾਨੂੰ ਦੱਸਣ ਵੀ ਕੀ ਕਰਨਾ ਹੈ। ਇੱਕ ਬੇਨਤੀ ਸੇਵਾਦਾਰ ਵੀਰਾਂ ਨੂੰ ਹੈ ਵੀ ਗਰਾਊਂਡ ਸਾਡੇ ਜੋ ਰੈਫਰੀ ਸਾਹਿਬਾਨ ਨੇ, ਉਹਨਾਂ ਵਾਸਤੇ ਚਾਹ ਜ਼ਰੂਰ ਪਹੁੰਚਦੀ ਕਰ ਦਿਓ ਰੈਫਰੀ ਸਾਹਿਬਾਨਾਂ ਵਾਸਤੇ। ਬਾਈ ਪੀਡਲ ਦੀ ਟੀਮ ਨੂੰ ਬੇਨਤੀ ਹੈ, ਪੀਡਲ, ਉਸ ਤੋਂ ਬਾਅਦ ਹਾਕਮ ਸਿੰਘ ਵਾਲਾ ਤੇ ਮਹਿਲ ਕਲਾਂ, ਇਹ ਟੀਮਾਂ ਤਿਆਰੀ ਫੜ ਕੇ ਗਰਾਊਂਡ ਦੇ ਲਾਗੇ ਰਹਿਣ। ਸੁਰ ਸਿੰਘ ਵਾਲਾ ਤੇ ਦੋਤੇ ਦਾ ਮੁਕਾਬਲਾ ਹੋਵੇਗਾ।
ਲਓ ਜੀ, ਮਹਿਲ ਕਲਾਂ ਤੇ ਹਾਕਮ ਵਾਲਾ ਦੋਨੋਂ ਟੀਮਾਂ ਗਰਾਊਂਡ ਵੱਲੋਂ ਆਉਣ ਜੀ। ਮਹਿਲ ਕਲਾਂ ਵਰਸਸ ਹਾਕਮ ਵਾਲਾ, ਬੇਨਤੀ ਹੈ ਸਾਡੀ, ਦੋਨੋਂ ਟੀਮਾਂ ਜਲਦੀ ਖੇਡ ਮੈਦਾਨ ਦੇ ਲਾਗੇ ਆਉਣ।
ਹਾਂ ਬਾਈ, ਪ੍ਰਬੰਧਕ ਆਉਣ ਗਰਾਊਂਡ ਦੇ ਵਿੱਚ, ਸਾਨੂੰ ਆ ਕੇ ਦੱਸਣ ਵੀ ਪੀਡਲ ਦੀ ਟੀਮ ਕੱਢ ਦਈਏ।
ਬਾਈ ਜੀ ਦੱਸੋ। ਹਾਂਜੀ, ਇੱਧਰ ਨਿੱਕੂ ਜੀ ਕਹਿੰਦੇ ਅਸੀਂ ਤਾਂ ਚੱਲਦੇ ਹਾਂ ਜੀ। ਵੀਰ ਜੀ, ਡੀਐਸ ਜੀ, ਇਹ ਮੰਨਦੇ ਨਹੀਂ ਖਿਡਾਰੀ ਹੁਣ। ਸੋ
ਅਸੀਂ ਤਾਂ ਬੋਲਣਾ ਹੈ, ਸਾਡਾ ਕੰਮ ਬੋਲਣ ਦਾ ਹੈ।
ਖੜ ਜਾਓ 2 ਮਿੰਟ ਬਾਈ ਬਣ ਕੇ, ਹੋਰ ਕਰ ਲਓ ਵੇਟ।
ਦੇਖੋ।
ਕਾਲਾ ਢਿੱਲੋਂ ਜੀ, ਸਾਡੇ ਮਾਨਯੋਗ ਐਮਐਲਏ ਬਰਨਾਲਾ ਕੁਲਦੀਪ ਸਿੰਘ ਜੀ ਕਾਲਾ ਢਿੱਲੋਂ ਸਾਡੇ ਅੱਜ ਦੇ ਖੇਡ ਮੇਲੇ ਤੇ ਹਾਜ਼ਰੀ ਲਵਾਉਣ ਲਈ ਆਪਣੇ ਸਾਥੀਆਂ ਦੇ ਨਾਲ ਪੁੱਜੇ ਨੇ, ਧੰਨਵਾਦ ਕਰਦੇ ਆ ਕੁਲਦੀਪ ਸਿੰਘ ਜੀ ਕਾਲਾ ਢਿੱਲੋਂ। ਤੇ ਇੱਕ ਵਾਰੀ ਧੰਨਵਾਦ ਕਰਾਂਗੇ ਸਾਡੇ ਜਿੰਨੀ ਵੀ ਟੀਮ ਦੇ ਮੈਂਬਰ ਇਹਨਾਂ ਦੇ ਨਾਲ ਆਏ ਆ। ਉਧਰ ਬੈਠੇ ਨੇ ਸਰਪੰਚ ਮਨਦੀਪ ਸਿੰਘ ਜੀ ਗੁੱਗ ਖਾਲਸਾ, ਬਾਈ ਹੈਪੀ ਹੋਣੀ, ਭੱਟੀ ਬੈਠਾ ਕਮਾਲਪੁਰੇ ਵਾਲਾ, ਜਿਹੜਾ 31 ਦਸੰਬਰ ਦੇ ਸੱਦੇ ਪੱਤਰ ਲੈ ਕੇ ਪੁੱਜੇ ਨੇ, ਬਹੁਤ ਵੱਡਾ ਪਿਆਰ ਭੇਜ ਕੇ ਗਏ ਨੇ। ਸੋ ਕੁਲਦੀਪ ਸਿੰਘ ਜੀ, ਮੈਂ ਮਾਨਯੋਗ ਐਮਐਲਏ ਸਾਹਿਬ ਨੂੰ ਐਸਕੌਰਟ ਕਰਕੇ ਲਿਆਉਣਗੇ। ਸਾਡੇ ਕਲੱਬ ਦੇ ਅਹੁਦੇਦਾਰ ਭਰਾ, ਅੱਜ ਦੀਆਂ ਮਾਇਨਾਜ਼ ਹਸਤੀਆਂ ਅੱਜ ਦੇ ਖੇਡ ਮੇਲੇ ਤੇ ਆਪਣੀ ਭਰਵੀਂ ਹਾਜ਼ਰੀ ਲੈ ਕੇ ਪੁੱਜੇ ਨੇ, ਬਹੁਤ ਬਹੁਤ ਧੰਨਵਾਦ।
ਵਾਹ ਜੀ ਵਾਹ। ਗੋਪੁਰ ਦੀ ਧਰਤੀ ਦਾ ਪ੍ਰਵੀਨ ਨੌਜਵਾਨ ਮੇਰੇ ਮਿੱਤਰੋ, ਹਰਿਆਣੇ ਦੀ ਧਰਤੀ ਦਾ ਸਟਾਰ ਖਿਡਾਰੀ ਪੁੱਜ ਗਿਆ ਹੈ। ਲੈ ਵੀ ਪੀਂਡਲ ਦੀ ਟੀਮ ਦੇ ਵਿੱਚ ਹੈ ਪ੍ਰਵੀਨ। ਸੋ ਬਿਲਕੁਲ ਪੀਂਡਲ ਵਾਲੇ ਮੁੰਡੇ ਵੀ ਆ ਚੁੱਕੇ ਨੇ ਮੇਰੇ ਮਿੱਤਰੋ, ਕਿਉਂਕਿ ਕਾਰ ਜਿਹੜੀ ਖਰਾਬ ਹੋ ਗਈ ਸੀਗੀ। ਲੋ ਇਧਰਲੇ ਪਾਸੇ ਚਮਕੌਰ ਹੁਣੀ ਪੀਂਡਲ ਵਾਲੇ ਜਿਹੜੇ ਚੋਟੀ ਦੇ ਮੱਲ ਹੋਣਗੇ ਮੇਰੇ ਮਿੱਤਰੋ।
ਉਧਰ ਜੱਗਾ ਯੂਕੇ ਵਾਲਾ, ਉਹ ਵੀ ਇਸ ਟੂਰਨਾਮੈਂਟ ਦੇ ਨਾਲ ਜੁੜਿਆ ਬੈਠਾ। ਬੇਨਤੀ ਆ ਬਾਈ, ਦੂਜਾ ਮੈਚ, ਦੂਜੇ ਰਾਉਂਡ ਦਾ ਪਹਿਲਾ ਮੈਚ ਹਾਕਮ ਵਾਲਾ ਤੇ ਮਹਿਲ ਕਲਾਂ, ਸੁਰ ਸਿੰਘ ਵਾਲਾ ਤੇ ਦੋਦਾ, ਧਨੌਲਾ ਤੇ ਭਿੰਡਰ, ਸੈਦੋਕੇ ਇਸ ਮੈਚ ਦੀ ਜੇਤੂ ਟੀਮ ਨਾਲ ਖੇਡੂਗੀ।
ਸੋ ਅਸੀਂ ਇੱਕ ਵਾਰੀ ਫੇਰ ਧੰਨਵਾਦ ਕਰਦੇ ਹਾਂ ਸਾਡੇ ਇਲਾਕੇ ਦੀ ਮਾਨਯੋਗ ਮਾਇਨਾਜ਼ ਹਸਤੀ ਐਮਐਲਏ ਮਾਨਯੋਗ ਕੁਲਦੀਪ ਸਿੰਘ ਜੀ ਕਾਲਾ ਢਿੱਲੋਂ ਆਪਣੇ ਸਾਥੀਆਂ ਦੇ ਨਾਲ, ਆਪਣੀ ਸਾਰੀ ਟੀਮ ਦੇ ਨਾਲ ਅੱਜ ਇਹ ਖੇਡ ਮੇਲੇ ਤੇ ਤਸ਼ਰੀਫ ਲੈ ਕੇ ਆਏ ਨੇ। ਅਸੀਂ ਮਾਨਯੋਗ ਐਮਐਲਏ ਸਾਹਿਬ ਦਾ ਤੇ ਇਹਨਾਂ ਦੇ ਸਾਰੇ ਸਾਥੀਆਂ ਦਾ, ਜਿੰਨੀ ਵੀ ਢਿੱਲੋਂ ਸਾਹਿਬ ਦੀ ਟੀਮ ਇਹਨਾਂ ਦੇ ਨਾਲ ਪੁੱਜੀ ਹੈ, ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ ਜੀ।
ਹੈਲੋ। ਕਿ ਨਾ ਕੋਈ ਉਹਨਾਂ ਵਰਗਾ ਹੋਇਆ, ਨਾ ਕੋਈ ਉਹਨਾਂ ਵਰਗਾ ਹੋਣਾ ਹੈ। ਜੁਗਾਂ ਜੁਗਾਂ ਤੱਕ ਗੱਲਾਂ ਹੋਣ ਉਸ ਦਰਵੇਸ਼ ਦੀਆਂ। ਕੌਣ ਕਰੂਗਾ ਰੀਸਾਂ ਕਲਗੀਧਰ ਦਸ਼ਮੇਸ਼ ਦੀਆਂ? ਕੌਣ ਕਰੂਗਾ ਰੀਸਾਂ ਕਲਗੀਧਰ ਦਸ਼ਮੇਸ਼ ਦੀਆਂ? ਸ਼ਹੀਦੀ ਦਿਹਾੜੇ ਜਿਹੜੇ ਚੱਲ ਰਹੇ ਹੈ ਔਰ ਸਟੇਡੀਅਮ ਗੁਰੂ ਗੋਬਿੰਦ ਸਿੰਘ ਜੀ ਕਾਲਜ ਸੰਘੇੜਾ ਬਰਨਾਲਾ ਦੀ ਇਹ ਗਰਾਊਂਡ ਹੈ। ਯਾਦਗਾਰ ਪ੍ਰਧਾਨ ਗੁਰਦੇਵ ਸਿੰਘ ਜੀ ਸੰਘੇੜਾ। ਔਰ ਆਏ ਸਾਲ ਹੀ ਦੁਨੀਆ ਦੇ ਟਾਪਰ ਪਲੇਅਰ ਜਿਹੜੇ ਇਸ ਗਰਾਊਂਡ ਦੇ ਵਿੱਚ ਖੇਡਦੇ ਆ, ਦੁਨੀਆ ਦੇ ਵੱਡੇ ਮੱਲ ਜਿਹੜੇ ਇਸ ਗਰਾਊਂਡ ਦੇ ਵਿੱਚ ਆਪਾਂ ਆਏ ਸਾਲ ਹੀ ਤੱਕਦੇ ਆ। ਤੇ ਅੱਜ ਦੇ ਸਮੇਂ ਦੇ ਜਿੰਨੇ ਵੀ ਚੋਟੀ ਦੇ ਸਟਾਰ ਹੈ ਔਰ ਅੱਜ ਦੇ ਸਮੇਂ ਦੇ ਜਿੰਨੇ ਵੀ ਦੁਨੀਆ ਦੇ ਮੌਕੇ ਦੇ ਸਟਾਰ ਆ, ਤੇ ਅੱਜ ਉਹ ਸਾਰੀ ਜਿਵੇਂ ਕਹਿ ਦਈਏ ਵੀ ਸੰਘੇੜਿਆਂ ਦੇ ਵਿੱਚ ਪੁੱਜੇ ਹੋਏ ਆ। ਔਰ ਸਤਿਕਾਰ ਦੇ ਸਾਰੀ ਪ੍ਰਬੰਧਕਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ, ਰੱਬ ਰੂਪੀ ਸੰਗਤਾਂ ਦਾ ਧੰਨਵਾਦ ਹੈ। ਔਰ ਬੇਨਤੀ ਹੈ ਵੀ ਜਲਦੀ ਦੇ ਨਾਲ ਰਹਿੰਦੇ ਪਲੇਅਰ ਪੀੜਨ ਦੇ ਉਹ ਗਰਾਊਂਡ ਦੇ ਵਿੱਚ ਆ ਜਾਣ ਜਲਦੀ ਦੇ ਨਾਲ ਰਹਿੰਦੇ ਪਲੇਅਰ। ਦੂਜੇ ਰਾਊਂਡ ਦਾ ਪਹਿਲਾ ਮੈਚ ਹਾਕਮ ਵਾਲਾ ਤੇ ਮਹਿਲ ਕਲਾਂ, ਸੁਰ ਸਿੰਘ ਤੇ ਦੋਦਾ, ਧਨੌਲਾ ਤੇ ਭਿੰਡਰ ਕਲਾਂ, ਇਹ ਟੀਮਾਂ ਜਲਦੀ ਨਾਲ ਖੇਡ ਮੈਦਾਨ ਦੇ ਵਿੱਚ ਆ ਜਾਣ। ਸਾਡੀ ਹੱਥ ਬੰਨ੍ਹ ਕੇ ਬੇਨਤੀ ਹੈ, ਹਾਕਮ ਵਾਲਾ ਤੇ ਮਹਿਲ ਕਲਾਂ ਦੀਆਂ ਟੀਮਾਂ ਜਲਦੀ ਨਾਲ ਖੇਡ ਮੈਦਾਨ ਦੇ ਵਿੱਚ ਆ ਜਾਣ। ਤੇ ਰਹਿੰਦੇ ਖਿਡਾਰੀ ਨਿੰਮਾ ਜੀ, ਪਲੇਅਰ ਰਹਿੰਦੇ ਨੇ।
ਆ ਜਾਓ ਜੀ, ਜਿਹੜੇ ਪਲੇਅਰ ਰਹਿੰਦੇ ਆ, ਜਲਦੀ ਨਾਲ ਆ ਜਾਓ।
ਬੇਨਤੀ ਹੈ ਸਾਡੀ, ਰਹਿੰਦੇ ਖਿਡਾਰੀ ਜਿਹੜੇ ਜਲਦੀ ਖੇਡ ਮੈਦਾਨ ਦੇ ਵਿੱਚ ਆਉਣ। ਉਧਰ ਭੱਟੀ ਜੀ ਵੀ ਪੁੱਜੇ ਹੋਏ ਨੇ, ਜਸਪਾਲ ਭੱਟੀ। ਮੇਰੇ ਮਿੱਤਰੋ, ਜਸਪਾਲ ਹੰਸਰਾ ਜੀ ਕਮਾਲਪੁਰੇ ਵਾਲੇ। ਗੱਲਾਂ ਵੱਖਰੀਆਂ ਹੋਣਗੀਆਂ ਕਮਾਲਪੁਰੇ ਦੇ ਕਬੱਡੀ ਕੱਪ ਦੀਆਂ, ਕਿਉਂਕਿ ਦੋ ਮੇਲੇ ਹੁੰਦੇ ਸੀ ਤੇ ਬਹੁਤ ਥਾਵਾਂ ਤੇ ਸੁਣਿਆ ਵੀ ਇੱਕ ਤੋਂ ਦੋ, ਦੋ ਤੋਂ ਚਾਰ ਕਲੱਬ ਬਣਦੇ ਦੇਖੇ ਨੇ, ਪਰ ਇਹਨਾਂ ਨੇ ਪਹਿਲੀ ਵਾਰ ਬੜੇ ਨਗਰ ਨੇ ਜਿਹੜੀ ਮਿਸਾਲ ਕਾਇਮ ਕੀਤੀ ਵੀ ਦੋ ਕਲੱਬਾਂ ਤੋਂ ਇੱਕ ਕਲੱਬ ਦੁਬਾਰਾ ਬਣ ਚੁੱਕਿਆ ਹੈ।
ਹਾਂਜੀ ਭੈਣੇ ਸੁਰਿੰਦਰ ਕੌਰ, ਹਾਂਜੀ।
ਗਿਲੇ ਸ਼ਿਕਵੇ ਜਿਹੜੇ ਉਸ ਅਕਾਲ ਪੁਰਖ ਦੀ ਕਿਰਪਾ ਦੇ ਨਾਲ ਸਭ ਦੂਰ ਹੋ ਚੁੱਕੇ ਆ। ਇਹ ਵੀ ਬੜੀ ਖੁਸ਼ੀ ਦੀ ਗੱਲ ਆ। ਤੇ ਸਾਰੀਆਂ ਜਿਹੜੀਆਂ ਪੰਜਾਬ ਦੇ ਵਿੱਚ ਕਮੇਟੀਆਂ ਨੇ, ਕਲੱਬਾਂ ਨੇ, ਜਿਹੜੇ ਵੀ ਵਖਰੇਵੇਂ ਨੇ, ਜੇ ਸਾਰੇ ਮਿਟਾ ਦੇਣ ਤਾਂ ਕਬੱਡੀ ਦੇ ਵਿੱਚ ਭੱਟੀ ਸਾਹਿਬ ਹੋਰ ਵੀ ਬਹੁਤ ਸੁਧਾਰ ਹੋਵੇਗਾ। ਸੋ ਬੇਨਤੀ ਹੈ ਜੀ, ਰਹਿੰਦੇ ਖਿਡਾਰੀ ਜਲਦੀ ਆਉਣ।
ਲਾਸਟ ਕਾਲ ਹੈ ਜੀ ਰਹਿੰਦੇ ਖਿਡਾਰੀਆਂ ਨੂੰ, ਕਿਉਂਕਿ ਲੰਬੇ ਸਮੇਂ ਤੋਂ ਟੀਮ ਜਿਹੜੀ ਗਹਿਲਾਂ ਦੀ ਟੀਮ ਜਿਹੜੀ ਗਰਾਊਂਡ ਦੇ ਵਿੱਚ ਹੈ ਤੇ ਬਹੁਤ ਲੰਬੇ ਸਮੇਂ ਤੋਂ ਆਵਾਜ਼ਾਂ ਮਾਰ ਰਹੇ ਆ, ਪਰ ਇਹ ਕੋਈ ਵਧੀਆ ਗੱਲ ਨਹੀਂ, ਚਲੋ ਥੋੜ੍ਹੀ ਪ੍ਰੋਬਲਮ ਆਈ ਆ, ਪਰ ਬੇਨਤੀ ਕਰਦੇ ਵੀ ਹੁਣ ਸਮਾਂ ਜ਼ਿਆਦਾ ਨਾ ਲਾਇਆ ਜਾਵੇ, ਕਿਉਂਕਿ ਅੱਧੇ ਪਲੇਅਰ ਗਰਾਊਂਡ ਦੇ ਵਿੱਚ ਆ ਗਏ ਆ ਤੇ ਅੱਧੇ ਪਲੇਅਰਾਂ ਕਰਕੇ ਜਿਹੜਾ ਇਹ ਮੈਚ ਹੈ ਉਹ ਰੁਕਿਆ ਹੋਇਆ। ਸਾਡੀ ਹੱਥ ਬੰਨ੍ਹ ਕੇ ਬੇਨਤੀ ਕਰਦੇ ਆ ਤੇ ਸਾਰੀ ਸੰਗਤ ਨੂੰ ਅੱਜ, ਸਮੁੱਚੇ ਕਬੱਡੀ ਜਗਤ ਨੂੰ ਅੱਜ ਨਵੇਂ ਸਾਲ ਦੀਆਂ ਬਹੁਤ ਬਹੁਤ ਵਧਾਈਆਂ। ਗੁਰੂ ਮਹਾਰਾਜ ਮਿਹਰ ਰੱਖਣ ਤੁਹਾਡੇ ਸਾਰਿਆਂ ਤੇ। ਆਉਣ ਵਾਲਾ ਸਮਾਂ ਜਿਹੜਾ ਹੈ, ਆਉਣ ਵਾਲਾ ਜਿਹੜਾ 2026 ਦਾ ਸਾਲ ਹੈ, ਤੁਹਾਡੇ ਸਾਰਿਆਂ ਲਈ ਔਰ ਵਧੀਆ ਹੋਵੇ, ਸਾਰੇ ਚੜ੍ਹਦੀ ਕਲਾ 'ਚ ਰਹੋ ਔਰ ਗੁਰੂ ਮਹਾਰਾਜ ਮਿਹਰ ਰੱਖੇ। ਰਹਿੰਦੇ ਪਲੇਅਰ ਜਲਦੀ ਦੇ ਨਾਲ।
ਆ ਜਾਓ ਵੀ ਜਲਦੀ ਨਾਲ। ਉਧਰ ਵੱਡਾ ਧੰਨਵਾਦ ਕਰਦੇ ਆ ਸਾਡੇ ਭਰਾਵਾਂ ਦਾ, ਕਮਾਲਪੁਰੇ ਵਾਲਿਆਂ ਦਾ, ਜੱਗਾ ਵਾਸੀ ਚਮਕੌਰ ਸਿੰਘ ਜੀ ਗਿੱਲ, ਗੋਪੀ ਹੰਸਰਾ ਸਾਡੇ ਭਰਾ, ਨਾਲ ਵਿੱਕੀ ਹੋਣੀਂ, ਮਨੀ ਹੋਣੀਂ ਐਲਾਨ ਕਰਵਾਉਂਦੇ ਆ, ਕਹਿੰਦੇ 31 ਜਨਵਰੀ ਭੱਜੀ ਆਉਂਦੀ ਹੈ। ਸਰਪੰਚ ਮਨਦੀਪ ਸਿੰਘ ਜੀ ਟੋਕ ਖਾਲਸਾ, ਜਿਹੜੇ ਅੱਜ ਸੱਦਾ ਪੱਤਰ ਲੈ ਕੇ ਪੁੱਜੇ ਨੇ ਵੀ ਦੋ ਜੌਂਡੀਅਰ ਟਰੈਕਟਰ ਦੇਣੇ ਆ, ਦੁਨੀਆ ਦੇ ਵੱਡੇ ਮੱਲ ਖੇਡਣਗੇ 31 ਜਨਵਰੀ 2026। ਉਧਰ ਸੂਬੇਦਾਰ ਨਿਰਮਲ ਸਿੰਘ ਅਤੇ ਅਮਨ ਹੰਸਰੇ ਹੋਣਾਂ ਵੱਲੋਂ ਦਾਸ ਲਈ ਵੀ ਵੱਡੇ ਮਾਨ ਸਨਮਾਨ ਬਖਸ਼ੇ ਜਾਣੇ ਆ। ਸਾਰੀ ਪ੍ਰਬੰਧਕ ਕਮੇਟੀ ਦਾ, NRI ਭਰਾਵਾਂ ਦਾ ਵੱਡਾ ਧੰਨਵਾਦ।
ਬਹੁਤ ਬਹੁਤ ਧੰਨਵਾਦ।
ਸੰਘੇੜਾ ਵੀਰੇ, ਸੰਘੇੜਾ ਕਬੱਡੀ ਕੱਪ।
ਸਾਡੀ ਇੱਕ ਵਾਰੀ ਦਾ ਹੁੰਦਾ, ਇੱਕ ਵਾਰੀ ਗੱਡੀ ਖਰਾਬ ਹੋ ਗਈ, ਦੋ ਤਿੰਨ ਵਾਰੀ ਪ੍ਰੋਬਲਮ।
ਬਹੁਤ ਤਗੜੀਆਂ ਟੀਮਾਂ ਵੀਰੇ ਸੰਘੇੜੇ।
ਇਹ ਬਰਨਾਲੇ 'ਚ ਪੈਂਦਾ ਵੀਰੇ।
ਪਰ ਚਿੱਤਾਰ ਹੋ ਨਾ ਜ਼ਿਆਦਾ ਮੇਰਾ ਭਰਾ, ਸਮਾਂ ਲਾਓ।
ਲੋ ਮੈਚ ਬਹੁਤ ਤਕੜਾ ਹੋਣਾ ਖਾਨ ਸਾਹਿਬ, ਇਹ ਚਮਕੌਰ ਹੁਣੀ।
ਮੈਚ ਬਹੁਤ ਤਕੜੇ ਆ ਵੀਰੇ, ਇੱਥੇ ਸਾਰੇ ਭਰਾ ਜੁੜੇ ਰਹੋ।
ਦੀ ਧਰਤੀ ਦਾ ਤੇ ਦਿੜਬੇ ਵਾਲਾ।
ਕੀ ਕਰੀਏ, ਨੈਟਵਰਕ ਪ੍ਰੋਬਲਮ ਪੈ ਜਾਂਦੀ ਆ ਬਸ ਫਿਰ ਕਈ ਵਾਰੀ ਲਾਈਵ ਤੋਂ ਹਟਣਾ ਪੈਂਦਾ, ਉਹ ਨੈਟਵਰਕ ਪ੍ਰੋਬਲਮ ਨਾ ਹੋਵੇ।
ਟੀਮ ਵੀ ਕਹਿੰਦੇ ਖੜਕੂ ਮੇਰੇ ਮਿੱਤਰੋ, ਇੱਕ ਪਾਸੇ ਟੀਮ ਕਹਿੰਦੇ ਲੋ ਪਹਿਲੀ ਕਬੱਡੀ ਕਹਿੰਦੇ ਸੱਜਣ ਮੇਰੇ ਮਿੱਤਰੋ, ਗੋਬਰ ਦੀ ਧਰਤੀ ਦਾ ਕਹਿੰਦੇ ਪੀਡਲ ਦੀ ਧਰਤੀ ਦਾ ਪੁੱਤ ਬਣ ਕੇ ਪਾਉਂਦਾ ਹੈ ਤੇ ਸਾਹਮਣੇ ਕਹਿੰਦੇ ਕਲਿਆਣ ਦਾ ਨਿੱਕੂ ਹੈ ਤੇ ਨਾਲ ਕਹਿੰਦੇ ਚੋਟੀ ਦੇ ਮੱਲ ਨੇ। ਲੈ ਵੀ ਇੱਕ ਪਾਸੇ ਨਿੱਕੂ ਕਲਿਆਣ ਤੇ ਨੰਬਰ ਇਸ ਵੇਲੇ ਕਹਿੰਦੇ ਸੱਜਣ ਨੇ ਆਪਣੀ ਟੀਮ ਦੇ ਲਈ ਜੋੜ ਦਿੱਤਾ ਹੈ। ਲੈ ਵੀ ਖਾਨ ਸਾਹਿਬ।
ਅਗਲੀ ਕਬੱਡੀ, ਪਹਿਲਾ ਡੇਢ ਵਾਲਾ ਨੰਬਰ ਜਿਹੜਾ ਹੈ ਉਹ ਪੀਡਲ ਦੀ ਟੀਮ ਦੇ ਹਿੱਸੇ ਜੁੜਦਾ ਹੋਇਆ। ਬੜੇ ਸਾਹ ਵਾਲਾ ਗੁਰਪ੍ਰੀਤ ਅਗਲੀ ਕਬੱਡੀ ਖੇਡ ਮੈਦਾਨ ਦੇ ਵਿੱਚ ਪਾਉਣ ਦੇ ਲਈ ਵਧਦਾ ਹੋਇਆ ਮੇਰੇ ਵੀਰੋ। ਔਰ ਇਹ ਅੱਜ ਕੱਲ੍ਹ ਦੇ ਸਮੇਂ ਦਾ ਟਾਪਰ ਹੈ। ਹਾਰਲੇ ਮੋਟਰਸਾਈਕਲ ਵੀ ਜਿੱਤਿਆ ਔਰ ਟਰੈਕਟਰ ਵੀ ਜਿੱਤਿਆ, ਮੋਟਰਸਾਈਕਲ ਵੀ ਜਿੱਤਿਆ ਤੇ ਦੁਨੀਆ ਦੇ ਵਿੱਚ ਨਾਮ ਵੱਡਾ ਹੈ। ਭਿੱਖੀ ਦਾ ਇਲਾਕਾ ਹੈ, ਬੜੇ ਸਾਹ ਪਿੰਡ ਹੈ, ਪਰ ਇੱਕ ਪਾਸੇ ਰਣ ਸਿੰਘ ਦਾ ਵੀਰ ਸੱਤੀ ਦਿੜਬੇ ਵਾਲਾ ਕੋਸ਼ਿਸ਼ ਕਰਦਾ, ਪਰ ਨੰਬਰ ਕਹਿੰਦੇ ਇਸ ਵੇਲੇ ਆਪਣੀ ਟੀਮ ਦੇ ਲਈ ਪੁਆਇੰਟ ਦਾ ਗੁਰਪ੍ਰੀਤ ਨੇ ਕਰ ਦਿੱਤਾ ਹੈ। ਪ੍ਰਵੀਨ ਬਹੁਪੁਰੀਆ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ।
ਗੋਬਰ ਦੀ ਧਰਤੀ ਦਾ ਪ੍ਰਵੀਨ ਮੇਰੇ ਮਿੱਤਰੋ ਇਸ ਸਮੇਂ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ ਹੈ। ਇਹ ਕਹਿੰਦੇ ਨਿਊਜ਼ੀਲੈਂਡ ਦੀ ਧਰਤੀ ਦੇ ਉੱਤੇ ਮੇਰੀਆਂ ਅੱਖਾਂ ਦੇ ਸਾਹਮਣੇ ਬਹੁਤ ਤਕੜਾ ਖੇਡਿਆ। ਇਹ ਮੁੰਡੇ ਦੀ ਗੱਲ ਵੱਖਰੀ ਹੈ। ਲੋ ਦੂਜੇ ਪਾਸੇ ਜਸ਼ਨ ਮੇਰੇ ਮਿੱਤਰੋ ਤੇ ਨੰਬਰ ਇਸ ਵੇਲੇ ਕਹਿੰਦੇ ਪ੍ਰਵੀਨ ਨੇ ਆਪਣੀ ਟੀਮ ਦੇ ਲਈ ਜੋੜ ਦਿੱਤਾ ਹੈ। ਉਧਰ ਗੁਰਮੇਲ ਸਿੰਘ ਜੀ ਸਿੱਧੂ ਮਨੀਲਾ ਵਾਲੇ ਮੇਰੇ ਮਿੱਤਰੋ, ਉਹ ਵੀ ਇਸ ਕਬੱਡੀ ਕੱਪ ਦੇ ਨਾਲ ਜੁੜੇ ਬੈਠੇ ਨੇ। ਗੇਲਾ ਸਿੱਧੂ ਮੱਲਾ, ਸੁੱਖਾ ਸਿੱਧੂ ਮੇਰੇ ਮਿੱਤਰੋ, ਤੇ ਗੱਲਾਂ ਕਹਿੰਦੇ ਲੱਭੀ ਥਿੰਦ ਦੀਆਂ ਹੁੰਦੀਆਂ ਦਾ ਰਿਚ ਵਾਲੇ ਮੇਰੇ ਮਿੱਤਰੋ, ਬੱਲੀ ਬਾਗ ਦੇ ਵਿੱਚ ਗੱਲਾਂ ਹੁੰਦੀਆਂ। ਇਧਰਲੇ ਪਾਸੇ ਇਕਬਾਲ ਗਹਿਲਾਂ ਦੀ ਧਰਤੀ ਦਾ ਕਬੱਡੀ ਪਾਉਂਦਾ ਹੈ, ਘੱਲੂਘਾਰੇ ਦੇ ਸ਼ਹੀਦਾਂ ਦੀ ਧਰਤੀ ਹੈ। ਲੋ ਦੂਜੇ ਪਾਸੇ ਦਿੜਬੇ ਦਾ ਸੱਤੀ।
ਇਕਬਾਲ ਕਬੱਡੀ ਪਾ ਕੇ ਵਾਪਸ ਹੈ। ਅਗਲੀ ਕਬੱਡੀ ਸੱਜਣ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਫੇਰ ਤਿਆਰ ਬਰ ਤਿਆਰ ਹੈ। ਚਾਰ ਜਾਫੀ, ਇੱਕ ਕੰਨੀ ਤੇ ਕਹਿੰਦੇ ਜਸ਼ਨ ਕਲਿਆਣਾ ਦਾ ਔਰ ਨਿੱਕੂ ਕਲਿਆਣਾ ਦਾ, ਪੰਜ ਕਲਿਆਣਾ, ਪੰਜ ਲਹਿਰੇ ਤੇ ਅੱਠ ਜਲਾਲ ਮਾਲਵੇ ਦੇ, ਪੂਰੀ ਦੁਨੀਆ ਦੇ ਵਿੱਚ ਪ੍ਰਸਿੱਧ ਹੈ। ਪਰ ਕਬੱਡੀ ਪਾ ਕੇ ਸੱਜਣ ਇੱਕ ਤਕੜੇ ਪੁਆਇੰਟ ਦਾ ਵਾਧਾ ਆਪਣੀ ਟੀਮ ਦੇ ਲਈ ਇਸ ਵੇਲੇ ਕਰਦਾ ਹੋਇਆ। ਮਹਿਲ ਕਲਾਂ ਦੀ ਟੀਮ ਆ ਗਈ ਹੈ ਤੇ ਹਾਕਮ ਵਾਲੇ ਦੀ ਟੀਮ ਉਹ ਜਲਦੀ ਖੇਡ ਮੈਦਾਨ ਦੇ ਵਿੱਚ ਆ ਜਾਵੇ। ਹਾਕਮ ਵਾਲਾ ਤੇ ਮਹਿਲ ਕਲਾਂ ਦਾ ਟਾਪ ਦਾ ਮੈਚ ਖੇਡਿਆ ਜਾਊਗਾ। ਪਰ ਇਧਰਲੇ ਪਾਸੇ ਪੱਟੀ ਖੁੱਚ ਲੱਗਦਾ ਜ਼ੋਰ, ਚਮਤਕਾਰ ਕੋਸ਼ਿਸ਼ ਕਰਦਾ ਟੀਮ ਵਾਲਾ, ਪਰ ਬੜੇ ਸਾਹ ਵਾਲਾ ਨੰਬਰ ਆਪਣੀ ਟੀਮ ਲਈ ਪੁਆਇੰਟ ਦਾ ਵਾਧਾ ਕਰਦਾ ਹੋਇਆ ਹੈ। ਇਸ ਸਾਲ ਵੀਜ਼ਾ ਆਇਆ ਬਰੇ ਸਾਹ ਵਾਲੇ ਗੁਰਪ੍ਰੀਤ ਦਾ, ਕਹਿੰਦਾ ਮੇਰਾ ਜੀ ਨਹੀਂ ਕਰਦਾ ਬਾਹਰ ਖੇਡਣ ਜਾਣ ਨੂੰ। ਕਾਲਿਆ, ਕਿਸੇ ਦਾ ਜੀ ਨਹੀਂ ਕਰਦਾ ਔਰ ਕਿਸੇ ਦਾ ਵੀਜ਼ਾ ਨਹੀਂ ਲੱਗਦਾ, ਇਹ ਵੀ ਗੱਲ ਸਮੇਂ ਦੀ ਹੈ। ਪਰ ਇਸ ਵੇਲੇ ਮੁਕਾਬਲਾ ਸਖਤ, ਨਿੱਕੂ ਕਲਿਆਣ ਲਾ ਤਕੜਾ ਜੱਫਾ, ਕਮਾਲ ਕਰ ਗਿਆ ਹੈ। ਅਗਲੀ ਕਬੱਡੀ ਇਕਬਾਲ ਤੇ ਨਿੰਮਾ ਗੱਲ ਕਰਦਾ ਹੋਇਆ ਹੈ।
ਲੋ ਗਹਿਲਾਂ ਦੀ ਧਰਤੀ ਦਾ ਇਕਬਾਲ ਮੇਰੇ ਮਿੱਤਰੋ ਫਿਰ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ ਹੈ। ਉਧਰ ਸਰਦਾਰ ਅਮਰ ਸਿੰਘ ਜੀ, ਉਹ ਵੀ ਸਾਡੇ ਦਰਮਿਆਨ ਪੁੱਜ ਗਏ ਨੇ ਮੇਰੇ ਮਿੱਤਰੋ, ਜਿਨ੍ਹਾਂ ਦੇ ਪੁੱਤਰ ਦਾ ਕਹਿੰਦੇ ਸਿੱਕਾ ਚੱਲਦਾ ਹੈ ਮਨੀਲਾ ਦੇ ਵਿੱਚ। ਮੇਰੇ ਮਿੱਤਰੋ, ਜਦੋਂ ਵੀ ਜਾਈਦਾ ਤਾਂ ਕਹਿੰਦੇ ਤਰਨਜੀਤ ਮਨੀਲਾ ਵਾਲਾ, ਸੰਘੇੜਿਆਂ ਵਾਲਾ ਵੱਡੇ ਮਾਨ ਬਖਸ਼ਦਾ ਹੈ। ਉੱਥੇ ਵੀ ਕਹਿੰਦੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਬਹੁਤ ਵੱਡਾ ਰੋਲ ਹੈ ਸਾਡੇ ਬਾਈ ਤਰਨਜੀਤ ਮਨੀਲਾ ਵਾਲੇ ਦਾ। ਤੇ ਗੱਲਾਂ ਕਹਿੰਦੇ ਪੰਜਾਬ ਦੇ ਕੱਪਾਂ ਤੇ ਵੀ ਹੁੰਦੀਆਂ ਤੇ ਮਨੀਲਾ 'ਚ ਵੀ ਹੁੰਦੀਆਂ। ਖਾਨ ਸਾਹਿਬ, ਜਦੋਂ ਵੀ ਮਨੀਲਾ ਜਾਈਦਾ ਉਦੋਂ ਵੀ ਵੱਡੇ ਮਾਨ ਤੇ ਅੱਜ ਵੀ
ਅੱਜ ਵੀ ਵੱਡੇ ਮਾਨ ਸਨਮਾਨ ਨਿੰਮੇ ਸੇਖਿਆ ਤੇਰੇ ਲਈ ਬਖਸ਼ੇ ਜਾਣੇ ਆ। ਤਰਨੀ ਬਰਾੜ ਹੋਣਾਂ ਦਾ, ਉਹਨਾਂ ਦੇ ਸਾਰੇ ਸਾਥੀਆਂ ਦਾ ਧੰਨਵਾਦ ਹੈ, ਨਿੰਮੇ ਦੇ ਨਾਲ ਪਿਆਰ ਹੈ। ਪਰ ਇਸ ਵੇਲੇ ਸੱਜਣ ਤੇ ਨਿੱਕੂ ਕਲਿਆਣ ਸਿਰੇ ਦੀ ਟੱਕਰ ਹੈ। ਇਹ ਧਰਤ ਮਾਲਵੇ ਦੀ, ਮਹਿਕਾਂ ਦੀ ਰਾਣੀ ਹੈ, ਗਿੱਧਾ ਭੰਗੜਾ ਚਾਵਾਂ ਦੀ ਇੱਥੇ ਰੀਤ ਪੁਰਾਣੀ ਹੈ। ਯਾਦਗਾਰ ਪ੍ਰਧਾਨ ਗੁਰਦੇਵ ਸਿੰਘ ਜੀ ਸੰਘੇੜਾ ਕਹਿੰਦੇ ਗਰਾਊਂਡ ਹੈ, ਹਰ ਦੁਨੀਆ ਦੇ ਟਾਪਰਾਂ ਦੀ ਟੱਕਰ। ਇਸ ਵੇਲੇ ਖੇਡ ਮੈਦਾਨ ਦੇ ਵਿੱਚ ਮੈਚ ਸਿਰੇ ਦਾ ਚੱਲ ਰਿਹਾ ਹੈ ਔਰ ਅੱਜ ਦੁਨੀਆ ਦੇ ਟਾਪਰ ਪੁੱਜੇ ਹੋਏ ਹੈ।
ਜੱਗੂ ਦਾ ਮੈਚ ਹੈ, ਜੱਗੂ ਹਾਕਮ ਵਾਲਾ।
ਕੁਆਟਰ ਮੈਚ ਹਾਕਮ ਵਾਲਾ ਤੇ ਮਹਿਲ ਕਲਾਂ, ਆਹ ਮੈਚ ਸਮਾਪਤੀ ਦੇ ਵੱਲ ਹੈ।
ਮਹਿਲ ਕਲਾਂ ਵਾਲਾ।
ਟੀਮਾਂ ਦੇ ਖਿਡਾਰੀ ਜਿਹੜਾ ਹੈ, ਉਹ ਜਲਦੀ ਨਾਲ ਖੇਡ ਮੈਦਾਨ ਦੇ ਵਿੱਚ ਆ ਜਾਣਗੇ, ਸਾਡੀ ਬੇਨਤੀ ਹੈ। ਬਾਪਰੀਆ ਪ੍ਰਵੀਨ ਪਾਵਾ ਕਬੱਡੀ, ਜਸ਼ਨ ਕਲਿਆਣਾ ਦਾ, ਜਸ਼ਨ ਕਲਿਆਣਾ ਦਾ। ਭਰੀਆਂ ਬਗਲਾਂ, ਭਰੀਆਂ ਬਗਲਾਂ। ਬਾਈ, ਇਹ ਕਲਿਆਣਾ ਨੇ ਜਸ਼ਨ ਦਾ ਜੱਫਾ ਵਧੀਆ ਲੱਗਿਆ, ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ।
ਸਿਰਾ ਲਾ ਗਿਆ, ਸਿਰਾ।
ਸਿਰੇ ਦਾ ਜੱਫਾ ਲੱਗਿਆ, ਸਿਰੇ ਦਾ ਜੱਫਾ ਲੱਗਿਆ। ਅਗਲੀ ਕਬੱਡੀ ਇਕਬਾਲ ਗਹਿਲਾਂ ਵਾਲਾ ਆ ਗਿਆ। ਨਿੰਮੇ ਬਾਈ ਕਰਦੇ ਗੱਲ।
ਲਓ ਸਾਹਮਣੇ ਮੇਰੇ ਮਿੱਤਰੋ, ਗਹਿਲਾਂ ਵਾਲਾ ਇਕਬਾਲ ਫਿਰ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਹੈ। ਉਧਰ ਸਾਡੇ ਫੁੱਫੜ ਜੀ ਇਕਬਾਲ ਸਿੰਘ, ਅਵਤਾਰ ਸਿੰਘ ਜੀ ਮੇਰੇ ਮਿੱਤਰੋ, ਉਹ ਵੀ ਆਸਟ੍ਰੇਲੀਆ ਤੋਂ ਇਸ ਕਬੱਡੀ ਕੱਪ ਦੇ ਨਾਲ ਜੁੜੇ ਬੈਠੇ ਨੇ। ਅਵਤਾਰ ਸਿੰਘ ਭੰਗੂ ਤੇ ਕੁਲਦੀਪ ਸਿੰਘ ਸਿੱਧੂ ਸਾਡੇ ਤਾਇਆ ਜੀ, ਵੱਡੇ ਮਾਣ ਹਨ।
ਜੈ ਸ੍ਰੀ ਰਾਮ ਭੈਣੇ, ਜੈ ਸ੍ਰੀ ਰਾਮ।
ਆਸਟ੍ਰੇਲੀਆ ਜਾਈਦਾ ਹੈ, ਉੱਥੇ ਵੀ ਵੱਡੇ ਪਿਆਰ ਬਖਸ਼ਦੇ ਆ। ਪਰ ਸਾਹਮਣੇ ਇਕਬਾਲ ਨੇ ਅੰਕ ਦਾ ਵਾਧਾ ਆਪਣੀ ਟੀਮ ਦੇ ਲਈ ਕਰ ਦਿੱਤਾ ਹੈ। ਲੋ ਫਿਰ ਕਹਿੰਦੇ ਕਬੱਡੀ ਪਾਉਣ ਦੇ ਲਈ ਮੇਰੇ ਮਿੱਤਰੋ ਸੱਜਣ ਬੋਪਰ ਦੀ ਧਰਤੀ ਦਾ ਵਾਧਾ ਹੋਇਆ ਹੈ। ਲੋ ਸਾਹਮਣੇ ਕਹਿੰਦੇ ਓ ਬੱਲੇ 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 ਨਿੱਕੂ,
ਕਲਿਆਣਾ ਦਾ ਨਿੱਕੂ ਕਲਿਆਣ ਸੁੱਖੇ ਦਾ ਨਾਂ ਤਕੜਾ ਜੱਫਾ ਕਮਾਲ ਕਰ ਗਿਆ। ਬਰੇ ਸਾਹਿਬ ਪਿੰਡ ਹੈ, ਨੌਵੇਂ ਪਾਤਸ਼ਾਹੀ ਦੀ ਚਰਨਾਂ ਦੀ ਛੋਹ ਪ੍ਰਾਪਤ ਧਰਤੀ ਹੈ। ਇਸ ਵੇਲੇ ਕਹਿੰਦੇ ਮਾਨਸਾ ਦਾ ਇਲਾਕਾ ਹੈ। ਔਰ ਦੂਜੇ ਪਾਸੇ ਰਣ ਸਿੰਘ ਦਾ ਵੀਰ ਸੱਤੀ ਦਿੜਬੇ ਵਾਲਾ ਇਸ ਵੇਲੇ ਕੋਸ਼ਿਸ਼ ਕਰਦਾ, ਪਰ ਨੰਬਰ ਗੁਰਪ੍ਰੀਤ ਬਰੇ ਸਾਹਿਬ ਆਪਣੀ ਟੀਮ ਦੇ ਲਈ ਪੁਆਇੰਟ ਦਾ ਵਾਧਾ ਕਰਦਾ ਹੋਇਆ।
ਚੱਕ ਲਿਆ। ਇਹ ਵੀ ਤਕੜਾ ਝੋਟਾ।
ਦਿੜਬਾ ਪਿੰਡ ਧਮਾਣਾ ਦਾ, ਮੇਰਾ ਪੂਰਾ ਨਾਂ ਜਰਨੈਲ ਕੁੜੇ। ਗੱਲ ਦਿੜਬੇ ਦੀ ਹੋਈ ਹੈ। ਸਮੇਂ ਸਮੇਂ ਦੇ ਨਾਲ ਦੁਨੀਆ ਦੇ ਟਾਪਰਾਂ ਨੂੰ ਜਨਮ ਦਿੱਤਾ ਹੈ। ਹਾਕਮ ਵਾਲਾ ਤੇ ਮਹਿਲ ਕਲਾਂ, ਜਲਦੀ ਦੇ ਨਾਲ ਦੋਨੋਂ ਟੀਮਾਂ ਦੇ ਪਲੇਅਰ ਗਰਾਊਂਡ ਦੇ ਵਿੱਚ ਆ ਜਾਣ। ਹਾਕਮ ਵਾਲਾ ਤੇ ਮਹਿਲ ਕਲਾਂ, ਫਿਰ ਸੁਰ ਸਿੰਘ ਤੇ ਬੋਦਾ, ਮੈਚ ਉਹ ਵੀ ਤਕੜਾ ਖੇਡਿਆ ਜਾਣਾ। ਪ੍ਰਵੀਨ ਦੀ ਕਬੱਡੀ ਪੈ ਰਹੀ ਹੈ।
ਲੋ ਪ੍ਰਵੀਨ ਦੀ ਕਬੱਡੀ ਇਸ ਵੇਲੇ ਮੇਰੇ ਮਿੱਤਰੋ। ਉਧਰ ਸਾਡੇ ਜੱਗਾ ਚੱਕਰ ਜੀ ਤੇ ਚੰਨ ਸੂਜਾਪੁਰ ਜੀ ਹੁਣੇ ਵੀ ਲਾਈਨ ਜੁੜੇ ਬੈਠੇ ਆ। ਲੋ ਸਾਹਮਣੇ ਕਹਿੰਦੇ ਪ੍ਰਵੀਨ ਨੇ ਅੰਕ ਦਾ ਵਾਧਾ ਕਰ ਦਿੱਤਾ ਤੇ ਪ੍ਰਵਿੰਦਰ ਸੂਜਾਪੁਰ ਜੀ ਹੁਣਾਂ ਦਾ ਬਹੁਤ ਬਹੁਤ ਧੰਨਵਾਦ ਹੈ। ਸਾਡੀ ਖੇਡ ਕਬੱਡੀ ਦੇ ਕਹਿੰਦੇ ਥੰਮ ਪ੍ਰਮੋਟਰ ਨੇ ਮੇਰੇ ਮਿੱਤਰੋ। ਜੀਐਸ ਟਰੈਵਲਸ ਤੋਂ ਪੱਪੀ ਸਾਡਾ ਵੀਰ ਰਾਏਕੋਟੀਆ ਪੁੱਜਾ ਹੋਇਆ ਮੇਰੇ ਮਿੱਤਰੋ, ਜਿਹਨੇ ਮਨੀ ਕੁਰੜ ਵਾਲੇ ਦਾ ਕਹਿੰਦੇ 10 ਤੋਲਿਆਂ ਦੇ ਕੈਂਠੇ ਨਾਲ, ਚਾਂਦੀ ਦੇ ਕੈਂਠੇ ਨਾਲ ਵੱਡਾ ਸਨਮਾਨ ਕਰਨਾ ਮੇਰੇ ਮਿੱਤਰੋ। ਬਾਈ ਦੀਪੇ ਹੁਣਾਂ ਦਾ ਵੱਡਾ ਧੰਨਵਾਦ ਹੈ। ਪਰ ਸਾਹਮਣੇ ਕਬੱਡੀ ਇਹ ਕਮਾਲ ਮੇਰੇ ਮਿੱਤਰੋ। ਲੋ ਦੂਜੇ ਪਾਸੇ ਦਿੜਬੇ ਵਾਲਾ ਉਹ ਸੱਤੀ ਹੈ ਤੇ ਨੰਬਰ ਇਸ ਵੇਲੇ ਕਹਿੰਦੇ ਇਕਬਾਲ ਨੇ ਜੋੜ ਦਿੱਤਾ ਹੈ।
11 ਨੇ ਇਕਬਾਲ ਨੇ ਤਗੜੇ ਪੁਆਇੰਟ ਦਾ ਵਾਧਾ ਆਪਣੀ ਟੀਮ ਦੇ ਲਈ ਇਸ ਵੇਲੇ ਕਰ ਦਿੱਤਾ ਹੈ। ਅਗਲੀ ਕਬੱਡੀ ਸੱਜਣ ਬਾਹਪੁਰੀਆ ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਂਦਾ ਹੈ। ਗੱਲ ਹੁਸ਼ਿਆਰੇ ਦੀ, ਗੱਲ ਰਕੇਸ਼ ਦੀ, ਪ੍ਰਵੀਨ ਤੇ ਸੱਜਣ ਅੱਜ ਕਹਿੰਦੇ ਪੁੱਜੇ ਹੋਏ ਹੈ। ਪਰ ਆਹ ਜਾਫੀ ਦੀ ਗੱਲ ਦੁਨੀਆ ਦੇ ਵਿੱਚ ਹੁੰਦੀ ਹੈ। ਪੈਂਦੇ ਧੌਣ ਤੇ ਧੱਫੇ, ਉਖੜਦੇ ਪੈਰ, ਲੱਗਦਾ ਜ਼ੋਰ, ਲੱਗਦਾ ਜ਼ੋਰ, ਲੱਗਦਾ ਜ਼ੋਰ।
ਸਿਰਾ।
ਜ਼ੋਰ ਜਵਾਨੀ ਦਾ ਸ਼ਾਮੇ ਆਉਂਦਾ ਮੁੜਕਾ, ਜ਼ੋਰ ਜਵਾਨੀ ਦਾ ਸ਼ਾਮੇ ਆਉਂਦਾ ਮੁੜਕਾ। ਸਿਧਾਣੇ ਨੇ ਖੇਡ ਮੇਲੇ ਤੋਂ ਬੁਲਟ ਜਿੱਤਿਆ। ਜਸ਼ਨ ਕਲਿਆਣਾ ਨੇ ਦੁਨੀਆ ਦੇ ਵਿੱਚ ਗੱਲਾਂ ਕਰਾ ਗਿਆ। ਨਿੰਮਿਆ ਗੁਰਪ੍ਰੀਤ ਕਬੱਡੀ ਪਾਉਂਦਾ ਹੈ।
ਇਹ ਕਹਿੰਦੇ ਹਾਰਲੇ ਦਾ ਜੇਤੂ ਮੇਰੇ ਮਿੱਤਰੋ, ਇਹ ਕਹਿੰਦੇ ਹਾਰਲੇ ਦਾ ਜੇਤੂ ਹੈ ਅਨੰਦਪੁਰ ਕਲਾਉਣ ਦੇ ਕਬੱਡੀ ਕੱਪ ਦਾ। ਇੱਕੇ ਦਿਨ ਕਹਿੰਦੇ ਦੋ ਕਬੱਡੀ ਕੱਪ ਹੋਏ, ਇੱਕ ਦੇ ਉੱਤੇ ਟਰੈਕਟਰ ਸੀਗੇ ਤੇ ਦੂਜੇ ਤੇ ਹਾਰਲੇ। ਉਹ ਦਿਨ ਵੀ ਕਹਿੰਦੇ ਚਰਚਾ ਦਾ ਵਿਸ਼ਾ ਬਣਿਆ ਮੇਰੇ ਮਿੱਤਰੋ। ਪਰ ਬੋਪਰ ਦੀ ਧਰਤੀ ਦਾ ਪ੍ਰਵੀਨ ਕਬੱਡੀ ਪਾਉਂਦਾ ਹੈ। ਲੋ ਦੂਜੇ ਪਾਸੇ ਕਲਿਆਣਾ ਵਾਲਾ ਹੈ ਕਿ ਸਿੱਟ ਕੇ ਬਗਾਨਾ ਪੁੱਤ ਮਾਰਿਆ ਹੁੰਦਾ ਜਿਵੇਂ ਮੱਖਣ ਚੋਂ ਵਾਲ ਨਹੀਂ। ਆ ਚੰਗਾ ਮੁੱਲ ਪਾਇਆ ਸਾਡਾ ਹੀਰੀਏ।
ਚਰਾ ਕੇ ਮੱਝੀਆਂ ਤੂੰ 12 ਸਾਲ ਦੀ, ਚੰਗਾ ਮੁੱਲ ਪਾਇਆ ਸਾਡਾ ਹੀਰੀਏ, ਚਰਾ ਕੇ ਮੱਝੀਆਂ ਤੂੰ 12 ਸਾਲ ਦੀ। ਮੌਸਮ ਵੀ ਥੋੜਾ ਜਿਹਾ ਅੱਜ ਜਿਵੇਂ ਕਹਿ ਦਈਏ ਵੀ ਖਰਾਬ ਹੈ ਔਰ ਰਾਤ ਮੀਂਹ ਵੀ ਜਿਹੜਾ ਉਹ ਪੰਜਾਬ ਭਰ ਦੇ ਵਿੱਚ ਹੀ ਪੈ ਗਿਆ। ਗੁਰੂ ਮਹਾਰਾਜ ਮਿਹਰ ਰੱਖਣ। ਇਕਬਾਲ ਗਹਿਲਾਂ ਦਾ ਵੀਲਾ, ਗਹਿਲਾਂ ਮੂਮ ਕਹਿੰਦੇ ਨਹਿਰ ਦੇ ਲਾਗੇ ਕਰਕੇ ਪ੍ਰਸਿੱਧ ਪਿੰਡ ਹੈ, ਦੁਨੀਆ ਦੇ ਵਿੱਚ ਗੱਲਾਂ ਹੁੰਦੀਆਂ, ਪਰ ਆਹ ਖਿਡਾਰੀ ਕਹਿੰਦੇ ਲੰਬੇ ਸਮੇਂ ਤੋਂ ਜਿਵੇਂ ਕਹਿ ਲਈਏ ਵੀ ਮੇਰੇ ਵੀਰੋ ਤਕੜਾ ਖੇਡ ਰਿਹਾ। ਚੱਲਦਾ ਮੈਚ ਸਮਾਪਤ ਹੈ। ਗਹਿਲਾਂ ਦੀ ਟੀਮ ਜਿਹੜੀ ਚੱਲਦੇ ਹੋਏ ਮੁਕਾਬਲੇ ਦੇ ਵਿੱਚ ਜਿੱਤ ਗਈ ਹੈ।
ਗਹਿਲਾਂ ਦੀ ਜਿਹੜੀ ਟੀਮ ਮੇਰੇ ਮਿੱਤਰੋ ਅਨਮੋਲ ਯੂਕੇ ਹੋਣਾਂ ਦੇ ਵੱਲੋਂ ਜਿਹੜੀ ਸਪਾਂਸਰ ਕੀਤੀ ਗਈ ਹੈ ਇਸ ਕਬੱਡੀ ਕੱਪ ਦੇ ਉੱਤੇ। ਹੁਣ ਕੌਣ ਆਊਗਾ? ਹੁਣ ਹਾਕਮ ਵਾਲੀਆ ਜੱਗੂ ਖੇਡ ਮੈਦਾਨ ਦੇ ਵਿੱਚ ਆਊ ਮੇਰੇ ਮਿੱਤਰੋ। ਲੋ ਜਟਾਣਿਆਂ ਵਾਲਾ ਕੁਲਵੀਰ ਚੋਬਰ ਵੀ ਖੇਡ ਮੈਦਾਨ ਦੇ ਵਿੱਚ ਪੁੱਜ ਗਿਆ ਹੈ ਤੇ ਪਿੱਛੇ ਪਿੱਛੇ ਮੇਰੇ ਮਿੱਤਰੋ ਕਹਿੰਦੇ ਜੱਗੂ ਵੀ ਆਉਂਦਾ ਹੈ ਤੇ ਗੱਲਾਂ ਵੱਖਰੀਆਂ ਨੇ। ਉਹ ਜਿਨ੍ਹਾਂ ਜਿਨ੍ਹਾਂ ਨੂੰ ਜੱਗੂ ਦੀ ਖੇਡ ਪਿਆਰੀ ਲੱਗਦੀ ਹੈ, ਇੱਕ ਵਾਰੀ ਲਲਕਾਰਾ।
ਲਲਕਾਰਾ। ਸਿਰੇ ਦਾ ਮੈਚ ਹੈ, ਅੰਮ੍ਰਿਤਪਾਲ ਬੱਜੀ ਵੀ ਆ ਗਿਆ ਹੈ, ਗਿੰਦੀ ਉਗੋਕੇ ਦਾ ਆ ਗਿਆ ਹੈ ਔਰ ਮਹਿਲ ਕਲਾਂ ਦੇ ਖਿਡਾਰੀ ਵੀ ਜਿਹੜੇ ਖੇਡ ਮੈਦਾਨ ਦੇ ਵਿੱਚ ਆ ਗਏ ਹੈ। ਮਾਈਕ ਜਿਹੜਾ ਉਹ ਸਟੇਜ ਦੇ ਹਵਾਲੇ।
ਵਾਹ ਜੀ ਵਾਹ, ਜਦੋਂ ਮੈਚ ਸ਼ੁਰੂ ਹੁੰਦਾ ਆਪਾਂ 2 ਮਿੰਟ ਉਹ ਵੀ ਲਾਉਣੇ ਆ।
ਜੀ, ਜੀ।
ਸਾਡੇ ਸਤਿਕਾਰਯੋਗ ਰਣਜੋਤ ਸਿੰਘ ਜੀ ਪੰਧੇਰ 2100 ਰੁਪਏ, ਚਮਕੌਰ ਸਿੰਘ ਜੀ ਰਾਏ PRTC ਵਾਲੇ 2100 ਰੁਪਏ, ਹਰਪਾਲ ਰਾਏ ਆਰਮੀ ਭੱਦਰਵੱਡ 2100 ਰੁਪਏ, ਵਿੱਕੀ ਪੰਧੇਰ ਕੈਨੇਡਾ 3100 ਰੁਪਏ, ਕੋਮਲ ਗਿੱਲ 1100 ਰੁਪਏ, ਭਿੰਦਾ ਵੀਲਾ, ਸਾਡਾ ਭਿੰਦਾ ਸਿੰਘ ਜੀ ਵੀਲਾ 2100 ਰੁਪਏ, ਮਨਜੋਤ ਸਿੰਘ ਜੀ।
ਲੈ ਵੀ ਮਿੱਤਰੋ, ਆਪਾਂ ਲਾਈਵ ਹੁਣ ਥੋੜ੍ਹੀ ਕੱਟਣੀ ਆ।
ਜੀ ਮਨੇਰ, ਇਹਨਾਂ ਭਰਾਵਾਂ ਵੱਲੋਂ 3100 ਰੁਪਏ ਦਾ ਯੋਗਦਾਨ ਸਾਡੇ ਖੇਡ ਮੇਲੇ 'ਚ।
ਰਹਿੰਦੇ ਪਲੇਅਰ ਜਲਦੀ ਦੇ ਨਾਲ ਖੇਡ ਮੈਦਾਨ ਦੇ ਵਿੱਚ ਆ ਜਾਣ। ਰਹਿੰਦੇ ਪਲੇਅਰ ਗੋਰੀਆ ਸੀਸਰ ਖੇਡ ਮੈਦਾਨ ਦੇ ਵਿੱਚ ਆ ਗਿਆ ਹੈ। ਬਈ ਸੰਘੇੜਾ ਵਾਲੇ, ਇੱਕ ਗੱਲ ਇਮਾਨਦਾਰੀ ਦੇ ਨਾਲ ਦੱਸਿਓ, ਜਿਨ੍ਹਾਂ ਜਿਨ੍ਹਾਂ ਨੂੰ ਅੱਜ ਦੇ ਪਲੇਅਰ ਵਧੀਆ ਲੱਗੇ, ਦੁਨੀਆ ਦੇ ਟਾਪਰ ਪੁੱਜ ਗਏ, ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਪੰਜਾਬੀ ਵੀਰੋ।
ਮਾਰ ਦਿਓ ਤਾੜੀਆਂ ਜ਼ੋਰਦਾਰ।
ਅੱਜ ਦੁਨੀਆ ਦੇ ਟਾਪਰ ਆ ਗਏ ਆ।
ਜੱਗੂ ਦੇ ਨਾਲ ਕੁਲਵੀਰ ਜਟਾਣਾ।
ਸਵਰਨ ਗਿੱਲ 21,000 ਰੁਪਏ, ਦਲਵੀਰ ਕੈਨੇਡਾ 3100 ਰੁਪਏ, ਮਨਜੋਤ ਸਿੱਧੂ ਜਲੂਣ 2100 ਰੁਪਏ, ਜਸ਼ਨ ਕੈਨੇਡਾ 11,000।
ਹਾਂਜੀ ਵੀਰ ਹਰਦੀਪ ਸਿੰਘ।
ਮਨਪ੍ਰੀਤ।
ਹਾਂਜੀ ਵੀਰੇ, ਹਾਏ ਹਾਏ, ਠੀਕ ਠਾਕ, ਤੁਸੀਂ ਸੁਣਾਓ, ਠੀਕ ਠਾਕ ਆ ਵੀਰ?
ਇਹਨਾਂ ਵੱਲੋਂ 41,000 ਰੁਪਏ, ਬੌਬੀ ਮਨੇਰ
ਵੀਰੇ ਲਾਈਕ ਕਰ ਦਿਓ ਆਪਣੀ ਲਾਈਵ ਨੂੰ ਭਰਾ ਆਪਣੇ, ਜਿੰਨੇ ਵੀ ਆਪਣੇ ਵੀਰ ਜੁੜੇ ਆ ਲਾਈਵ ਤੇ, ਥੋੜ੍ਹਾ ਲਾਈਕ ਕਰ ਦਿਓ ਲਾਈਵ ਨੂੰ।
ਪੁਸ਼ਪਿੰਦਰ ਕੈਨੇਡਾ,
ਸਪੋਰਟ ਕਰ ਦਿਓ ਵੀਰੇ ਥੋੜ੍ਹੀ ਲਾਈਵ ਨੂੰ, ਲਾਈਕ ਕਰ ਦਿਓ।
ਇਹਨਾਂ ਭਰਾਵਾਂ ਵੱਲੋਂ 11-11,000 ਰੁਪਈਆ, ਜੱਗੀ ਪੁਰਤਗਾਲ 11,000 ਰੁਪਈਆ ਤੇ ਮਨਪ੍ਰੀਤ ਬੈਂਸ ਨਿਊਜ਼ੀਲੈਂਡ ਵਾਲੇ 41,000 ਰੁਪਈਆ ਦਾ ਯੋਗਦਾਨ ਦਿੱਤਾ ਹੈ। ਬਹੁਤ ਬਹੁਤ ਧੰਨਵਾਦ ਜੀ।
ਲੋ ਮੁਕਾਬਲੇ ਬਹੁਤ ਤਕੜੇ ਆ।
ਜਲਦੀ ਦੇ ਨਾਲ
ਸਾਊਂਡ ਥੋੜ੍ਹਾ ਜਿਹਾ ਖੋਲ੍ਹ ਦਿਓ ਜੀ।
ਆਵਾਜ਼ ਖੋਲ੍ਹ ਦੇ, ਸਾਊਂਡ ਵਾਲੇ ਭਰਾ ਨੂੰ ਬੇਨਤੀ ਹੈ, ਥੋੜ੍ਹੀ ਜਿਹੀ ਆਵਾਜ਼ ਖੋਲ੍ਹ ਦੇ।
ਜ਼ੋਰ ਬਹੁਤ ਲੱਗਦਾ ਬਾਈ ਬਣ ਕੇ। ਲਾਡੀ ਸਾਊਂਡ ਸਰਵਿਸ ਖੇੜੀ ਮੇਰੇ ਮਿੱਤਰੋ, ਬਹੁਤ ਤਕੜਾ ਸਾਊਂਡ ਹੈ। ਇਹਨਾਂ ਨੂੰ ਵੀ ਯਾਦ ਕਰਿਆ ਕਰੋ ਟੂਰਨਾਮੈਂਟਾਂ ਦੇ ਲਈ ਦੀਵਾਨਾਂ ਦੇ ਲਈ, ਵੱਡੇ ਪ੍ਰੋਗਰਾਮਾਂ ਦੇ ਲਈ।
ਜੀ,
ਬਹੁਤ ਬਹੁਤ ਉਧਰ।
ਇੱਕ ਮਿੰਟ, ਆਹ ਮੈਚ, ਪਤਾ ਕੀ ਗੱਲ ਹੈ ਜੀ, ਟੀਮਾਂ ਦਾ ਗਰਾਊਂਡ 'ਚ ਆਇਆ ਵਾ, ਕੋਈ ਫਾਇਦਾ ਨਹੀਂ ਜੇ ਆਪਾਂ ਮੈਚ ਨਾ ਸ਼ੁਰੂ ਕਰਾਇਆ।
ਹਾਂ, ਕਰਾਓ ਜੀ, ਕਰਾਓ ਮੈਚ।
ਹਾਂ, ਪਲੀਜ਼ ਬੇਨਤੀ, ਆਪਾਂ ਤੁਹਾਨੂੰ ਸਮਾਂ ਜ਼ਰੂਰ ਦਿਆ ਕਰਾਂਗੇ, ਤਾਲਮੇਲ ਦੇ ਨਾਲ ਆਪਾਂ ਥੋੜ੍ਹਾ ਜਿਹਾ ਰਹੀਏ। ਸਰਕਾਰ ਦੇ ਜੋ ਕਾਰਵਾਈ ਵੀ ਬੜੀ ਜ਼ਰੂਰੀ ਹੈ, ਪਰ ਇਧਰ ਮੈਚਾਂ ਦਾ ਚੱਲਦੇ ਰਹਿਣਾ ਵੀ ਬੜਾ ਜ਼ਰੂਰੀ ਹੈ। ਸੋ ਜਲਦੀ ਦੇ ਨਾਲ ਭੂਰੀਆ ਲਾਹ ਦੇ ਟੀ-ਸ਼ਰਟ ਸੋਹਣਿਆ ਹੁਣ। ਔਰ ਭੂਰੀਆ ਕਹਿੰਦਾ ਵੀ ਕੋਈ ਗੱਲ ਨਹੀਂ। ਔਰ ਜਲਦੀ ਦੇ ਨਾਲ ਸੈੱਟ ਲਾ ਲਓ ਜੀ ਦੋਨੋਂ ਟੀਮਾਂ।
ਓਕੇ ਜੀ, ਸਾਰਿਆਂ ਨੂੰ ਬਾਏ, ਸਤਿ ਸ਼੍ਰੀ ਅਕਾਲ ਜੀ। ਤੇ ਆਪਾਂ 4 ਤਰੀਕ ਨੂੰ, 4 ਜਨਵਰੀ ਰਾਏਕੋਟ ਲਾਈਵ ਹੋਵਾਂਗੇ। 4 ਜਨਵਰੀ ਐਤਵਾਰ।
ਉਹ ਗਰਾਊਂਡ ਦੇ ਵਿੱਚ ਪੁੱਜੀ ਕਰ ਦਿਓ।
ਓਕੇ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਪਰੇ, ਰਕੇਸ਼ ਬੋਪਾਕਾ ਔਰ ਕੁਲਵੀਰ ਜਟਾਣਾ, ਖੇਡ ਕਬੱਡੀ ਦਾ ਜਟਾਣਾ ਹੈ। ਔਰ